ਸਿਕਿਉਰਿਟੀ ਵੱਲੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ, ਕਿੰਨੇ ਟਾਈਮ ਤੋਂ ਟੋਲ ਪਲਾਜ਼ਾ ਦਾ?
ਜੀ, ਮੇਰਾ ਨਾਮ ਹੰਸਰਾਜ ਹੈ। ਮੈਂ ਅਬੁਲ ਖੁਰਾਣਾ ਟੋਲ ਪਲਾਜ਼ਾ ਤੇ ਫਿਲਹਾਲ ਫਿਲਹਾਲ ਸ਼ਿਫਟ ਇੰਚਾਰਜ ਦੀ ਪੋਸਟ ਤੇ ਕੰਮ ਕਰਦਾ, ਵਿਦ ਅਕਾਊਂਟਰ ਦਾ ਕੰਮ ਵੀ ਸੰਭਾਲਦਾ।
ਜੀ।
ਹਾਂਜੀ।
ਤਾਂ ਜਿਹੜਾ ਨਵੀਂ ਸਕੀਮ ਨੈਸ਼ਨਲ ਅਥਾਰਟੀ ਵੱਲੋਂ ਆਈ ਹੈ, ਹਾਈਵੇ ਨੈਸ਼ਨਲ, ਕਿਸ ਤਰ੍ਹਾਂ ਦੀ ਕੀ ਸਕੀਮ ਹੈ, ਕੀ ਲੋਕਾਂ ਨੂੰ ਲਾਭ ਮਿਲਣ ਵਾਲਾ ਹੈ?
ਜੀ, ਹੁਣ ਜਿਹੜੀ ਅ, ਫਿਲਹਾਲ ਸਕੀਮ ਆ ਰਹੀ ਹੈ, ਅ, ਪੰਦਰਾਂ ਅਗਸਤ ਤੋਂ ਜੋ ਸਟਾਰਟ ਹੋ ਰਹੀ ਹੈ, ਉਹ ਹੈਗਾ ਐਨੂਅਲ ਪਾਸ ਦਾ। ਐਨੂਅਲ ਪਾਸ ਯਾਨੀ ਤਿੰਨ ਹਜ਼ਾਰ ਚ ਆਪਾਂ ਇੱਕ ਸਾਲ ਵਾਰਸ਼ਿਕ ਮਾ- ਅ, ਪਾਸ ਬਣਦਾ ਹੈ। ਪਰ ਵਾਰਸ਼ਿਕ ਪਾਸ 'ਚ ਆਪਾਂ ਨੂੰ ਅ, ਤਿੰਨ ਹਜ਼ਾਰ 'ਚ ਦੋ ਸੌ ਟ੍ਰਿਪ ਮਿਲ ਰਹੀ ਹੈ। ਦੋ ਸੌ ਟ੍ਰਿਪ ਯਾਨੀ ਇੱਕ ਟ੍ਰਿਪ ਹੁੰਦੀ ਹੈ ਟੋਲ, ਇੱਕ ਵਾਰੀ ਟੋਲ ਕ੍ਰੋਸਿੰਗ ਕਰਨੀ। ਤੇ ਇਹਦੇ 'ਚ ਇਹ ਫਾਇਦਾ ਹੋ ਰਿਹਾ ਹੈ ਕਿ ਜਿਵੇਂ ਆਪਣੇ ਅਬੁਲ ਖੁਰਾਣਾ ਟੋਲ ਪਲਾਜ਼ੇ ਤੇ ਪੈਂਤੀ ਰੁਪਏ ਦਾ FASTag ਕੱਟਦਾ ਇੱਕ ਸਾਈਡ ਦਾ, ਕਾਰ ਦਾ ਹੋ ਗਿਆ, ਤੇ ਉਹਦੇ 'ਚ ਇਹ ਬੈਨੀਫਿਟ ਹੈ ਵੀ ਆਪਾਂ ਨੂੰ ਪੈਂਤੀ ਦੀ ਥਾਂ ਪੰਦਰਾਂ ਰੁਪਏ ਟੋਲ ਕੱਟਣਾ ਪੈ ਦੇਣਾ ਪਊਗਾ। ਤੇ ਇਹ ਓਨਲੀ ਫੋਰ ਜਿਵੇਂ ਕਾਰ ਹੋ ਗਈ, ਜੀਪ ਹੋ ਗਈ, ਇਹਦੇ 'ਚ ਐਨੂਅਲ ਪਾਸ ਮਤਲਬ ਅਲਾਉ ਹੈਗਾ। ਜਿਹੜੇ ਜਿਵੇਂ ਮੰਨ ਕੇ ਚੱਲੋ ਐਲਸੀਵੀ ਹੋ ਗਈ, ਕਮਰਸ਼ੀਅਲ ਗੱਡੀਆਂ ਹੋ ਗਈ, ਉਹਦੇ 'ਚ ਇਹ ਅਲਾਉ ਹੈ ਨਹੀਂ। ਹਾਂਜੀ।
ਤਾਂ ਉਹਦੇ ਵਿੱਚ ਕੀ ਕੀ ਹੋਰ ਲੋਕਾਂ ਨੂੰ ਸੁਵਿਧਾ ਮਿਲਦੀ ਹੈ? ਕਿਸ ਤਰ੍ਹਾਂ ਲੱਗਦਾ ਹੈ, ਕਈ ਵਾਰ ਟਾਈਮ ਤੋਂ ਜ਼ਿਆਦਾ ਟੋਲ ਪਲਾਜ਼ਾ ਤੇ ਖੜਨਾ ਪੈ ਜਾਂਦਾ ਹੈ, ਉਸ ਤੋਂ ਉਸ ਨਾਲ ਕਈ ਵਾਰ ਟੋਲ ਫ੍ਰੀ ਕਰਨੇ ਪੈ ਜਾਂਦੇ ਆ, ਕੀ ਉਹਦੇ ਵਿੱਚ ਵੀ ਕੋਈ ਗਾਈਡਲਾਈਨ ਇੱਦਾਂ ਦੀ ਹੋਰ ਹੈ?
ਨਹੀਂ ਜੀ, ਇਹਦੇ 'ਚ ਇਦਾਂ ਹੀ ਹੈ ਜੀ, ਆਪਣੇ ਜਿਵੇਂ ਅਹ, ਅਹ, ਤਿੰਨ ਹਜ਼ਾਰ ਦਾ ਪਾਸ ਬਣਵਾ ਲਿਆ ਤੇ ਜਿਵੇਂ ਕਈ ਵਾਰੀ ਹੁੰਦਾ ਹੈ ਕਿ ਪਰਚੀ ਕਟਾਉਣੀ ਪੈਂਦੀ ਹੈ ਅਗਰ ਪਾਸ ਬੈਲੈਂਸ ਨਹੀਂ ਹੁੰਦਾ, ਤੇ ਇਹ ਇੱਕ ਇਦਾਂ ਦੀ ਸਕੀਮ ਹੈ, ਜਿਵੇਂ ਆਪਣੇ ਇਹ ਚੀਜ਼ ਪਲੇ ਸਟੋਰ ਆ ਮੋਬਾਈਲ 'ਚ ਹੁੰਦਾ ਹੀ ਹੈ, ਜਿਹਦੇ 'ਚ ਰਾਜਮਾਰਗ ਐਪ ਡਾਊਨਲੋਡ ਕਰਕੇ ਉਹਦੇ 'ਚ ਆਪਾਂ ਨੂੰ ਅਹ, ਇੱਕ ਸਰਚਿੰਗ ਆਉਂਦਾ ਗੱਡੀ ਵਾਹੀਕਲ ਨੰਬਰ, ਵਾਹੀਕਲ ਨੰਬਰ ਪੰਜੀਕਰਨ ਕਰਵਾ ਕੇ ਉਹਦੇ 'ਚ ਤਿੰਨ ਹਜ਼ਾਰ ਦਾ ਪਾਸ ਅਪਲਾਈ ਕਰੋ। ਫਿਰ ਆਪਾਂ ਜਿਹੜੀ ਵੀ ਲਾਈਨ ਤੋਂ ਜਾਵਾਂਗੇ, ਆਪਣਾ ਉੱਦਾਂ ਪੰਦਰਾਂ ਰੁਪਏ ਦਾ ਇੱਕ ਟ੍ਰਿਪ 'ਚ FASTag ਕੱਟਿਆ ਜਾਊਗਾ। ਇਦਾਂ ਨਹੀਂ ਹੁੰਦਾ ਵੀ ਹਾਂ ਆਪਾਂ ਨੂੰ ਬੈਲੈਂਸ ਨਹੀਂ ਹੈ ਤਾਂ ਲਾਈਨ 'ਚ ਲੱਗਣਾ ਪਊਗਾ ਜਾਂ ਅਹ, ਮਤਲਬ ਸਲਿੱਪ ਕਟਾਉਣੀ ਪਊਗੀ, ਉਹ ਹੈ ਨਹੀਂ। ਇਹਦੇ 'ਚ ਟਾਈਮ ਵੀ ਬਚਤ ਹੁੰਦੀ ਹੈ, ਬਟ ਪੈਸੇ ਦੀ ਵੀ ਬਚਤ ਹੋ ਰਹੀ ਹੈ। ਹਾਂਜੀ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਅਹ, ਵਧੀਆ ਰਾਜਮਾਰਗ ਐਪ ਡਾਊਨਲੋਡ ਕਰੋ ਤੇ ਅਹ, ਉਹਦੇ ਤੋਂ ਫ- ਆਪਣਾ ਫਾਸਟ ਜਿਹੜਾ ਐਨੂਅਲ ਪਾਸ ਹੈ ਉਹ ਅਪਲਾਈ ਕਰੋ। ਹਾਂਜੀ।